ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਚੰਗੀ ਸਿਹਤ ਅਤੇ ਵਧੀਆ ਸਿੱਖਿਆ ਦੇਣ ਦਾ ਵਾਅਦਾ ਕੀਤਾ ਗਿਆ ਸੀ ਅਤੇ ਉਸ ਤਹਿਤ ਲੜੀਵਾਰ ਕੰਮ ਵੀ ਕੀਤੇ ਜਾ ਰਹੇ ਹਨ ਤੇ ਇਹਨਾਂ ਕੰਮਾਂ ਦੇ ਦਾਅਵੇ ਵੀ ਕੀਤੇ ਜਾ ਰਹੇ ਹਨ। ਪਰ ਅੱਜ ਫਿਰ ਇੱਕ ਵਾਰ ਜ਼ਿਲ੍ਹਾ ਸਰਕਾਰੀ ਹਸਪਤਾਲ ਵਿੱਚ ਇੱਕ ਦਾਅਵਾ ਸਿਹਤ ਵਿਭਾਗ ਦਾ ਖੋਖਲਾ ਸਾਬਤ ਹੁੰਦਾ ਨਜ਼ਰ ਆਇਆ, ਜਦ ਬੀਤੇ ਦਿਨੀ ਚੂਕਣੇ ਦਾ ਆਪਰੇਸ਼ਨ ਕਰਾ ਕੇ ਘਰ ਜਾਣ ਲਈ ਐਂਬੂਲੈਂਸ ਨਾ ਮਿਲਣ ਕਾਰਨ ਰੇਹੜੀ ਤੇ ਇੱਕ ਨੌਜਵਾਨ ਆਪਣੇ ਪਿਤਾ ਨੂੰ ਲੈ ਕੇ ਗਿਆ ਅਤੇ ਅੱਜ ਫਿਰ ਜਦ ਦੁਬਾਰਾ ਜਾਂਚ ਕਰਾਉਣ ਲਈ ਹਸਪੀਟਲ ਆਇਆ ਤਾਂ ਉਸ ਨੂੰ ਅੱਜ ਫਿਰ ਐਂਬੂਲੈਂਸ ਨਹੀਂ ਮਿਲੀ। ਜਦ ਉਸ ਨਾਲ ਗੱਲਬਾਤ ਕੀਤੀ ਗਈ ਕਿ ਕਿਉਂ ਰੇਹੜੀ ਤੇ ਲੈ ਕੇ ਆਇਆ ਹੈ, ਤਾਂ ਉਸ ਨੇ ਕਿਹਾ ਕਿ ਜਦ ਸਰਕਾਰੀ ਐਂਬੂਲੈਂਸ ਲਈ ਫੋਨ ਕੀਤਾ ਜਾਂਦਾ ਹੈ ਤਾਂ ਸੌ ਰੁਪਇਆ ਮੰਗਦੇ ਹਨ ਤੇ ਉਹ ਸੌ ਰੁਪਇਆ ਉਸ ਕੋਲ ਨਹੀਂ ਹੈ। ਉਹ ਗਰੀਬ ਪਰਿਵਾਰ ਹੈ ਅਤੇ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੇ ਹਨ। ਇਹਨਾਂ ਗੱਲਾਂ ਦਾ ਪ੍ਰਗਟਾਵਾ ਉਸ ਮਰੀਜ਼ ਦੇ ਪਰਿਵਾਰ ਵਾਲਿਆਂ ਨੇ ਕੈਮਰੇ ਦੇ ਸਾਹਮਣੇ ਕੀਤਾ। ਜਦ ਇਸ ਸਭ ਸਬੰਧ ਵਿੱਚ ਜਾਣਕਾਰੀ ਲੈਣ ਲਈ ਸਥਾਨਕ ਸਰਕਾਰੀ ਹਸਪਤਾਲ ਦੇ ਐਸਐਮਓ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇੱਕ ਸੌ ਅੱਠ ਤੇ ਐਂਬੂਲੈਂਸ ਨੂੰ ਫੋਨ ਕੀਤੀ ਜਾ ਸਕਦਾ ਹੈ ਅਤੇ ਐਂਬੂਲੈਂਸ ਬਿਨਾਂ ਕਿਸੇ ਪੈਸੇ ਲਏ ਮਰੀਜ਼ ਨੂੰ ਲੈ ਕੇ ਆਉਂਦੀ ਹੈ। ਉਹਨਾਂ ਇਸ ਗੱਲ ਤੋਂ ਅਣਭਿਗਤਾ ਜਤਾਈ ਕਿ ਅਜਿਹਾ ਕੋਈ ਵੀ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਵਿਅਕਤੀ ਵੱਲੋਂ ਕਿਹਾ ਜਾ ਰਿਹਾ ਹੈ ਸੌ ਰੁਪਏ ਮੰਗਿਆ ਜਾ ਰਿਹਾ, ਤਾਂ ਉਸਨੇ ਕਿਹਾ ਕਿ ਇਹ ਕਿਸੇ ਪ੍ਰਾਈਵੇਟ ਐਂਬੂਲੈਂਸ ਵਾਲੇ ਨਾਲ ਗੱਲ ਕਰਦੇ ਹੋਣਗੇ। ਇਸ ਸਬੰਧ ਵਿੱਚ ਜੋ ਕੁਝ ਹੋਇਆ ਉਹ ਸਕਰੀਨ ਦੇ ਸਾਹਮਣੇ ਤੁਹਾਨੂੰ ਵੇਖ ਰਿਹਾ ਹੈ। ਕੀ ਕਹਿਣਾ ਹੈ ਮਰੀਜ਼ ਦੇ ਪਰਿਵਾਰ ਵਾਲਿਆਂ ਦਾ ਅਤੇ ਹੋਰ ਕੀ ਕਹਿਣਾ ਹੈ ਐਸਐਮਓ ਫਾਜ਼ਿਲਕਾ ਦਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ, ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਤਾਂ ਪਵਨ ਹੈ।
ਕਿਵੇਂ ਬਾਪੂ ਨੂੰ ਰਿਕਸ਼ਾ ਦੇ ਰੇਹੜੀ ਤੇ ਕਿਉਂ ਲੈ ਕੇ ਆਏ ਹੋ?
ਲੈ,
ਬਈ ਪੈਸੇ ਨਹੀਂ ਹੈਗੇ ਲੈਣ ਵਾਸਤੇ, ਪੈਸੇ ਨਹੀਂ ਹੈਗੇ।
ਹਾਂਜੀ, ਤੇ ਹਸਪਤਾਲੋਂ ਐਂਬੂਲੈਂਸ ਨਹੀਂ ਕ- ਕਰਵਾਈ ਤੁਸੀਂ ਜੀ?
ਸੌ ਰੁਪਏ ਮੰਗਦੇ ਨੇ।
ਐਂਬੂਲੈਂਸ ਸੌ
ਕਿੰਨੇ ਰੁਪਏ ਮੰਗਦੇ ਆ?
ਸੌ ਰੁਪਇਆ।
ਰੁਪਏ ਸਰਕਾਰੀ ਦੇ ਸੌ ਰੁਪਏ।
ਸੌ ਰੁਪਏ ਜਾਣ ਜਾਣ ਦੇ, ਇੱਥੋਂ ਲੈਣ ਦੇ ਨਹੀਂ।
ਕੀ ਨਾਮ ਹੈ ਤੁਹਾਡਾ ਜੀ?
ਪ੍ਰੇਮ ਕੁਮਾਰ।
ਕੀ ਪ੍ਰੋਬਲਮ ਹੈ ਤੁਹਾਨੂੰ ਜੀ?
ਇਹ ਚੁੱਕਣਾ ਟੁੱਟ ਗਿਆ।
ਚੂਕਣਾ ਟੁੱਟਾ ਹੈ।
ਜੀ ਸਰ, ਇੱਕ ਮਰੀਜ਼ ਨੂੰ ਤਾਂ ਰੇਹੜੀ ਤੇ ਲੈ ਕੇ ਆਇਆ ਜਾ ਰਿਹਾ, ਕੀ ਕਾਰਨ ਸੀ?
ਇਹ ਸਰ ਪੱਟਾ ਬਾਜੂ ਸਹੀ ਹੈ।
ਮੈਂ ਮੈਨੂੰ ਇਸ ਬਾਰੇ ਕੋਈ ਖਬਰ ਨਹੀਂ ਹੈ, ਬਟ ਜੇ ਪੇਸ਼ੈਂਟ ਨੇ ਆਉਣਾ, ਉਹ ਇੱਕ ਸੌ ਅੱਠ 'ਤੇ ਕਾਲ ਕਰ ਸਕਦੇ ਆ। ਇੱਕ ਫ੍ਰੀ ਆਫ ਕੋਸਟ ਮਰੀਜ਼ ਨੂੰ ਲੈ ਕੇ ਆਉਂਦੇ ਆ।
ਉਹ ਕਹਿ ਰਿਹਾ ਕਿ ਇਹ ਐਂਬੂਲੈਂਸ ਵਾਲਾ ਜੀ ਸੌ ਰੁਪਏ ਮੰਗ ਰਿਹਾ ਜੀ।
ਨਹੀਂ ਪਤਾ ਨਹੀਂ ਹੁਣ ਕਿਹੜੇ ਐਂਬੂਲੈਂਸ ਨੂੰ ਪੁੱਛਿਆ, ਸਭ ਨੂੰ ਪਤਾ ਹੈ ਜਾਂ ਪੁੱਛ ਵੀ ਸਕਦੇ ਆ ਸਾਨੂੰ। ਇੱਕ ਸੌ ਅੱਠ 'ਤੇ ਕਾਲ ਕਰੋ, ਫ੍ਰੀ ਆਫ ਕੋਸਟ ਲੈ ਕੇ ਆਉਂਦੇ।
ਠੀਕ, thank you sir.
A B N news channel देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।